ਗੁਰੂ ਗੋਬਿੰਦ ਸਿੰਘ, ਮੈਂ ਸੁਣਿਆ ਹੈ ਤੁਹਾਡਾ ਘੋੜਾ ਵੱਡੇ ਵੱਡੇ ਪਰਬਤਾਂ ਦੀ ਹਿੱਕ ਮਿੱਧ ਕੇ ਲੰਘ ਜਾਂਦਾ ਹੈ। ਇਹ ਨੀਲਾ, ਸੁਣਿਆ ਹੈ ਨੀਲਾ ਘੋੜਾ ਪਰਬਤਾਂ ਨੂੰ ਰੌਂਦ ਕੇ ਲੰਘਦਾ ਹੈ। ਸੁਣਿਆ ਹੈ ਬੜਾ ਫੁਰਤੀਲਾ ਹੈ। ਸੁਣਿਆ ਹੈ ਇਹਨੂੰ ਘੇਰ ਕੇ ਰੱਖਿਆ ਨਹੀਂ ਜਾ ਸਕਦਾ, ਇਹ ਘੇਰੇ ਤੋੜ ਕੇ ਲੰਘਦਾ ਹੈ। ਅੱਜ 80,000 ਫੌਜ ਦਾ ਘੇਰਾ ਹੈ। ਅੱਜ ਵੇਖਾਂਗਾ ਵੀ ਤੇਰਾ ਨੀਲਾ ਘੋੜਾ ਕਿਵੇਂ ਇਸ ਫੌਜ ਦੇ ਪਹਾੜ ਨੂੰ ਰੌਂਦ ਕੇ ਲੰਘਦਾ ਹੈ। ਅੱਜ ਵੇਖਾਂਗਾ। ਕਹਿੰਦਾ, ਸੁਣਿਆ ਹੈ ਤੇਰੇ ਤੀਰ ਦੀ ਧਾਰ ਤੋਂ ਅੱਜ ਤੱਕ ਕੋਈ ਬਚ ਨਹੀਂ ਸਕਿਆ। ਅੱਜ ਵੇਖਾਂਗਾ ਤੇਰੇ ਤੀਰ ਦੀ ਧਾਰ ਇਸ ਫੌਲਾਦੀ ਸੀਨੇ ਨੂੰ, ਇਸ ਹਰੀ ਚੰਦ ਦੇ, ਇਸ ਰਾਜਪੂਤ ਦੇ ਸੀਨੇ ਨੂੰ ਕਿੱਦਾਂ ਵਿੰਨ੍ਹਦੀ ਹੈ।